ਬੈਠੀ ਹੋ। ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗਾ, ਮੈਨੂੰ ਤੁਸੀਂ ਉਹਦਾ ਜਵਾਬ ਦੇਣਾ ਹੈ। ਜੇ ਚੰਗੀ ਲੱਗੀ ਤਾਂ ਉਹ ਜ਼ਰੂਰ ਮੰਨਿਓ, ਜੇ ਨਾ ਚੰਗੀ ਲੱਗੀ ਤੇ ਫਿਰ ਉਹ ਮੰਨਿਓ ਨਾ ਤੁਸੀਂ। ਅੱਛਾ, ਜੇ ਚੰਗੀ ਲੱਗੀ ਅੱਜ ਪ੍ਰਣ ਕਰਕੇ ਜਾਇਓ ਵੀ ਇੱਕ ਤਾਂ ਇਹ ਗੱਲ ਮੁੜ ਕੇ ਨਹੀਂ ਕਰਨੀ, ਇੱਕ ਇਹ ਵੀ ਇਹ ਗੱਲ ਹੋਰਾਂ ਨੂੰ ਵੀ ਦੱਸਾਂਗੇ। ਹੁਣ ਇਹ ਦੱਸੋ ਜੀ, ਤੁਹਾਡੇ 'ਚ ਐਸੇ ਸੱਜਣ ਬੈਠੇ ਨੇ ਜਿਨ੍ਹਾਂ ਨੇ ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਕੀਤੀਆਂ ਹੋਈਆਂ ਨੇ, ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਕਿਸੇ ਨੇ ਪੀ ਐਚ ਡੀ ਕੀਤੀ ਹੈ, ਕਿਸੇ ਨੇ ਐਮ ਏ ਕੀਤੀ ਹੈ, ਗ੍ਰੈਜੂਏਟ ਹੋ ਤੁਸੀਂ, ਐਜੂਕੇਸ਼ਨ ਲਈ ਬੈਠੇ ਹੋ, ਵਧੀਆ ਵਧੀਆ ਆਫੀਸਰ ਮੇਰੇ ਸਾਹਮਣੇ ਬੈਠੇ ਹੋ, ਭੈਣਾਂ ਬੈਠੀ ਹੋ ਤੁਸੀਂ ਪੜ੍ਹੀਆਂ ਲਿਖੀਆਂ। ਇੱਕ ਗੱਲ ਦੱਸੋ ਜੀ, ਤੁਸੀਂ ਆਪਣੇ ਘਰ ਕਦੇ ਵੀ, ਮੈਨੂੰ ਸਿਰ ਹਿਲਾ ਕੇ ਦੱਸਿਓ, ਆਪਣੇ ਘਰ ਤੁਸੀਂ ਜੋੜੇ ਪਾ ਕੇ ਤੇ ਖੜ ਕੇ ਪ੍ਰਸ਼ਾਦਾ ਛਕਿਆ? ਜਵਾਬ ਹੈ ਤੁਹਾਡੇ ਕੋਲ? ਜੋੜੇ ਪਾ ਕੇ ਤੇ ਖੜ ਕੇ? ਇਹਦਾ ਜਵਾਬ ਹੈ ਨਹੀਂ ਛਕਿਆ। ਤੇ ਇੱਥੇ ਕੀ ਕਰਕੇ ਆਏ ਹੋ ਤੁਸੀਂ? ਤੁਹਾਡੇ ਚੋਂ ਸੌ ਦੇ ਵਿੱਚੋਂ ਪੰਜ ਬੰਦਿਆਂ ਨੇ ਜੋੜੇ ਉਤਾਰ ਕੇ ਪ੍ਰਸ਼ਾਦਾ ਛਕਿਆ ਤੇ ਪਚਾਨਵੇਂ ਨੇ ਤੁਸੀਂ ਜੋੜੇ ਪਾ ਕੇ ਤੇ ਖੜ ਕੇ ਪ੍ਰਸ਼ਾਦਾ ਛਕਿਆ। ਅੱਛਾ, ਅਗਲੀ ਗੱਲ, ਤਿੰਨ ਚਾਰ ਪੁਆਇੰਟ ਪੁੱਛੂੰਗਾ, ਚੰਗਾ ਲੱਗਿਆ ਤਾਂ ਮੰਨ ਲਿਓ, ਨਾ ਲੱਗਿਆ ਤਾਂ ਜਮਾ ਨਾ ਮੰਨਿਓ। ਇੱਥੇ ਜਿੱਥੇ ਆਪਾਂ ਆਏ ਆ, ਇਹਨੂੰ ਕੀ ਆਖਦੇ ਆ ਆਪਾਂ ਜਿੱਥੇ ਲੰਗਰ ਛਕ ਕੇ ਆਏ ਆ? ਗੁਰੂ ਕਾ ਲੰਗਰ। ਤੇ ਗੁਰੂ ਕੇ ਲੰਗਰ ਦੀ ਮਰਜ਼ਾਦਾ ਪੜ੍ਹੀ ਆ ਕਦੇ ਵੀ ਗੁਰੂ ਕੇ ਲੰਗਰ ਦੀ ਮਰਜ਼ਾਦਾ ਕੀ ਹੈ? ਹਾਂ, ਦੋ ਪੁਆਇੰਟ ਹੋ ਗਏ। ਤੀਸਰਾ ਪੁਆਇੰਟ, ਖੜ ਕੇ ਭੋਜਨ ਕੌਣ ਖਾਂਦਾ ਹੁੰਦਾ ਤੁਹਾਨੂੰ ਇਹ ਪਤਾ ਹੈ? ਖੜ ਕੇ ਕੌਣ ਖਾਂਦਾ ਭਲਾ? ਹਰਾ ਚਾਰਾ ਪੱਠੇ ਖੜ ਕੇ, ਮੱਝ, ਗਾਂ, ਬੱਕਰੀ, ਕੁੱਤਾ ਤੇ ਹੋਰ ਜਿੰਨੇ ਪਸ਼ੂ ਨੇ ਉਹ ਖੜ ਕੇ। ਕਦੇ ਵੀ ਤੁਸੀਂ ਮੱਝ ਨੂੰ ਬੈਠੀ ਨੂੰ ਹਰੇ ਪੱਠੇ ਨਹੀਂ ਖਾਂਦੇ ਵੇਖੋਗੇ, ਖੜ ਕੇ ਖਾਂਦੀਆਂ ਨੇ ਇਹ। ਤੇ ਬੰਦਾ ਬੰਦਾ ਹਮੇਸ਼ਾ ਬੈਠ ਕੇ ਭੋਜਨ ਕਰਦਾ, ਹਮੇਸ਼ਾ ਬੈਠ ਕੇ। ਇੱਕੋ ਹੀ ਥਾਂ ਰਹਿ ਗਈ ਗੁਰੂ ਦਾ ਘਰ ਜਿੱਥੇ ਅਸੀਂ ਜੋੜੇ ਪਾ ਕੇ ਤੇ ਖੜ ਕੇ ਪ੍ਰਸ਼ਾਦਾ ਛਕਦੇ ਹਾਂ। ਸਾਡੇ ਕੋਲ ਜਵਾਬ ਹੈ ਕੋਈ? ਹਾਂ, ਮੈਂ ਉੱਥੇ ਚਾਰ ਪੰਜ ਬੱਚਿਆਂ ਨੂੰ ਬੇਨਤੀ ਕੀਤੀ, ਬੜਾ ਉਹਨਾਂ ਦਾ ਮੈਂ ਧੰਨਵਾਦੀ ਹਾਂ, ਤੁਸੀਂ ਵੀ ਮੰਨ ਲਓ, ਪਰ ਤੁਹਾਨੂੰ ਇਸ ਇਹ ਗੱਲ ਦੱਸੀ ਨਹੀਂ ਕਿਸੇ ਨੇ, ਤੁਹਾਡਾ ਦੋਸ਼ ਨਹੀਂ ਹੈ ਇਹ। ਅੱਜ ਤੋਂ ਤੁਸੀਂ ਪ੍ਰਣ ਕਰੋਗੇ ਵੀ ਹਾਂ ਅੱਗੇ ਤੋਂ ਅਸੀਂ ਨਹੀਂ ਕਰਾਂਗੇ, ਜਦੋਂ ਦੱਸਿਆ ਗਿਆ ਨਾ ਸਾਨੂੰ ਫਿਰ ਪਤਾ ਲੱਗੇਗਾ। ਤੇ ਕੀ ਗੱਲ ਜੀ, ਅਸੀਂ ਗੁਰੂ ਦੇ ਘਰ ਆ ਕੇ ਮਰਜ਼ਾਦਾ ਦੀਆਂ ਧੱਜੀਆਂ ਉਡਾਉਂਦੇ ਹਾਂ, ਕੀ ਅਸੀਂ ਮਰਜ਼ਾਦਾ ਵਿਗਾੜਨ ਵਾਸਤੇ ਭੇਜਿਆ ਵਾਹਿਗੁਰੂ ਨੇ ਜਾਂ ਮਰਜ਼ਾਦਾ ਬਣਾਉਣ ਵਾਸਤੇ ਭੇਜਿਆ? ਮੈਂ ਪਿਆਰ 'ਚ ਬੇਨਤੀ ਕਰ ਰਿਹਾ ਤੁਹਾਨੂੰ, ਪਿਆਰ 'ਚ। ਇਹਦੇ ਨਾਲ ਸਾਨੂੰ ਗੁਰੂ ਦੀ ਖੁਸ਼ੀ ਮਿਲਣੀ ਹੈ, ਇਹਦੇ ਨਾਲ ਅਸੀਂ ਇੱਕ ਚੰਗੇ ਮਨੁੱਖ ਬਣਾਂਗੇ, ਇਹਦੇ ਨਾਲ ਕੱਲ੍ਹ ਨੂੰ ਸਾਨੂੰ ਕੋਈ ਉਂਗਲ ਕਰਕੇ ਨਹੀਂ ਕਹਿ ਸਕੇਗਾ ਵੀ ਤੁਸੀਂ ਆਹ ਕੀ ਕਰ ਰਹੇ ਹੋ। ਜਦੋਂ ਅਸੀਂ ਆਪਣੇ ਘਰ ਬੈਠ ਕੇ ਪ੍ਰਸ਼ਾਦਾ ਛਕਦੇ ਹਾਂ, ਜੋੜੇ ਉਤਾਰ ਕੇ ਪ੍ਰਸ਼ਾਦਾ ਛਕਦੇ ਹਾਂ, ਤੇ ਇੱਥੇ ਖੁਰਲੀਆਂ ਲਾਉਣ ਦੀ ਕਿਹੜੀ ਲੋੜ ਪੈਗੀ? ਹੈ ਗੁਰੂ ਕਾ ਲੰਗਰ। ਥੋੜਾ ਜਿਹਾ ਸਾਨੂੰ ਜਾਗਣਾ ਪਵੇਗਾ। ਇਹ ਇਕੱਲੇ ਇਸ ਪਿੰਡ ਦੀ ਨਹੀਂ ਮੈਂ ਗੱਲ ਕਰ ਰਿਹਾ, ਇਹ ਹਰ ਇੱਕ ਪਿੰਡ ਦੇ ਵਿੱਚ ਇਹੀ ਕੁਛ ਹੋ ਗਿਆ, ਹਰ ਇੱਕ ਪਿੰਡ ਦੇ ਵਿੱਚ ਇਹੀ ਕੁਛ ਹੋ ਗਿਆ। ਜਿਹੜੇ ਹੁਣ ਆਪਾਂ ਵੇਟਰ ਬੁਲਾਉਂਦੇ ਆ, ਨਾ ਤਾਂ ਉਹ ਸਿਰ ਢੱਕਦੇ ਨੇ, ਨਾ ਉਹ ਗੰਦੀਆਂ ਮੰਦੀਆਂ ਜਰਾਬਾਂ ਉਤਾਰਦੇ ਨੇ, ਨਾ ਉਹ ਬੂਟ ਉਤਾਰਦੇ ਨੇ। ਅਸੀਂ ਪ੍ਰਸ਼ਾਦਾ ਛਕ ਰਹੇ ਸੀ ਉੱਥੇ, ਮੈਟ ਵਿਛਾ ਕੇ ਛਕ ਕੇ ਆਏ ਆ, ਕਿਉਂਕਿ ਗੱਲ ਉਹ ਬੰਦਾ ਕਹਿ ਸਕਦਾ ਜਿਹੜਾ ਖੁਦ ਪਹਿਰਾ ਦਿੰਦਾ ਹੈ। ਮੈਟ ਤੇ ਬੈਠ ਕੇ, ਮੈਂ ਘਰੇ ਵੀ ਆਪਣੇ ਮੰਜੇ ਤੇ ਬੈਠ ਕੇ ਪ੍ਰਸ਼ਾਦਾ ਨਹੀਂ ਛਕਦਾ, ਮੈਂ ਆਪਣੇ ਘਰ ਵੀ ਫਰਸ਼ ਤੇ ਬੈਠ ਕੇ ਪ੍ਰਸ਼ਾਦਾ ਛਕਦਾ, ਇੱਕ ਕੱਪੜਾ ਵਿਛਾ ਲੈਣਾ ਤੇ ਫਰਸ਼ ਤੇ ਬੈਠ ਕੇ ਪ੍ਰਸ਼ਾਦਾ ਛਕਦਾ। ਇਹਦਾ ਬਹੁਤ ਵੱਡਾ ਸਾਇੰਸ ਦੇ ਤੌਰ ਤੇ ਵੀ ਗੁਣ ਹੈ। ਜਦੋਂ ਤੁਸੀਂ ਧਰਤੀ ਤੇ ਬੈਠ ਕੇ ਪ੍ਰਸ਼ਾਦਾ ਛਕੋਗੇ ਪਿਆਰ ਵਾਲਿਓ, ਤੁਹਾਡੇ ਪੰਜਾਹ ਪੈਸੇ ਰੋਗ ਖਤਮ ਹੋਣਗੇ।
ਗੁਰੂ ਮਹਾਰਾਜ ਜੀ ਨੇ ਪੰਗਤ ਐਵੇਂ ਨਹੀਂ ਬਣਾਈ। ਖੜ ਕੇ ਪ੍ਰਸ਼ਾਦਾ ਛਕਣ ਦਾ ਬਹੁਤ ਵੱਡਾ ਦੋਸ਼ ਹੈ, ਸਾਡੇ ਸਰੀਰ ਨੂੰ ਨੁਕਸਾਨ ਨੇ ਖੜ ਕੇ ਪ੍ਰਸ਼ਾਦਾ ਛਕਣ ਦੇ। ਕਿਸੇ ਵੈਦ ਨੂੰ ਮਿਲਿਓ, ਕਿਸੇ ਡਾਕਟਰ ਨੂੰ ਮਿਲਿਓ। ਤੇ ਫਿਰ ਸਾਧ ਸੰਗਤ, ਅਸੀਂ ਗੁਰੂ ਗੁਰੂ ਦੇ ਘਰ ਆ ਕੇ ਹੀ ਮਰਜ਼ਾਦਾ ਦੀਆਂ ਧੱਜੀਆਂ ਉਡਾਉਨੇ ਆ। ਤੇ ਤੁਸੀਂ ਹੁਣ ਪਰਨ ਕਰਿਓ, ਮੈਂ ਲੰਗਰ 'ਚ ਜਾਊਂਗਾ, ਅਸੀਂ ਪ੍ਰਸ਼ਾਦਾ ਛਕੀਏ ਤੇ ਸਾਡੇ ਕੋਲੋਂ ਦੀ ਨਾ ਇਹ ਥਾਲਾਂ ਦੇ ਨਾਲ ਜੋੜੇ ਲੈ ਲੈ ਕੇ ਸੰਗਤ ਉੱਥੋਂ ਲੰਘੀ ਜਾਵੇ। ਮੈਂ ਹੁਣ ਇੱਥੋਂ ਸਮਾਪਤੀ ਤੋਂ ਬਾਅਦ ਜਾਵਾਂਗਾ, ਮੈਂ ਵੇਖੂ ਮੇਰੇ ਵੀਰਾਂ ਨੇ, ਮੇਰੇ ਪਿਓਾਂ ਨੇ, ਮੇਰੇ ਪੁੱਤਰਾਂ ਨੇ ਇਹ ਮੇਰੀ ਬੇਨਤੀ ਕਿੰਨੀ ਕੁ ਮੰਨੀ ਹੈ ਵੀ ਤੁਸੀਂ ਕੋਈ ਪੈਰ ਨਹੀਂ ਠਰਦੇ। ਅਸੀਂ ਤਾਂ ਜੋੜੇ ਪਾਏ ਨਹੀਂ, ਸਾਨੂੰ ਕਿੰਨੀ ਕੁ ਠੰਡ ਲੱਗ ਗਈ। ਤੇ ਅਸੀਂ ਬਹਾਨਾ ਪਤਾ ਕੀ ਕਰਦੇ ਹਾਂ? ਠੰਡ ਹੈ ਜੀ, ਫਰਸ਼ ਠੰਡ ਹੈ। ਕਿਉਂ? ਜਦੋਂ ਕਣਕਾਂ ਨੂੰ ਪਾਣੀ ਲਾਉਣ ਜਾਂਦਾ ਉਦੋਂ ਜਰਾਬਾਂ ਪਾ ਕੇ ਜਾਂਦਾ, ਉਦੋਂ ਉਦੋਂ ਪੈਰ ਠਰਦੇ ਨਹੀਂ।